ਫਕੀਰ ਚੰਦ ਸ਼ੁਕਲਾ ਦੀ ਕਹਾਣੀ "ਖੂਨ ਦਾ ਰਿਸ਼ਤਾ" ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਰਿਸ਼ਤੇ ਵਿੱਚ ਮੇਰੀ ਭੈਣ ਲੱਗਦੀ ਹੈ, ਮੇਰੀ ਮਾਂ ਦੀ ਭਤੀਜੀ, ਮਤਲਬ ਮੇਰੇ ਮਾਮਾ ਜੀ ਦੀ ਬੇਟੀ ਹੈ। ਮੇਰਾ ਕੋਈ ਸਕਾ ਮਾਮਾ ਨਹੀਂ ਹੈ, ਉਂਝ ਵੀ ਰੱਬ ਨੇ ਮੈਨੂੰ ਗਿਣੇ ਚੁਣੇ ਹੀ ਰਿਸ਼ਤੇ ਬਖਸ਼ੇ ਹਨ। ਸਕਿਆਂ ਵਿੱਚੋਂ ਨਾ ਭੂਆ ਹੈ, ਨਾ ਮਾਮਾ ਹੈ ਤੇ ਨਾ ਹੀ ਕੋਈ ਚਾਚਾ ਤਾਇਆ। ਇਹ ਕੁੜੀ ਸੁਨੀਤਾ ਮੇਰੀ ਮਾਂ ਦੇ ਇੱਕੋ ਇੱਕ ਚਾਚੇ ਦੀ ਪੋਤੀ ਹੈ। ਸੁਨੀਤਾ ਮੇਰੇ ਤੋਂ ਉਮਰ ਵਿੱਚ ਬਹੁਤ ਛੋਟੀ ਹੈ। ਉਹਨੀਂ ਦਿਨੀਂ ਉਹ ਮੁੰਬਈ ਮਹਾਨਗਰ ਵਿੱਚ ਰਹਿੰਦੇ ਸਨ। ਉਹਨਾਂ ਨੇ ਪੰਜਾਬ ਆਉਣਾ ਤਾਂ ਮੈਨੂੰ ਵੀ ਅਤੇ ਸੁਨੀਤਾ ਨੂੰ ਵੀ ਅੰਤਾਂ ਦਾ ਚਾਅ ਚੜ੍ਹ ਜਾਣਾ। ਉਸ ਦੀਆਂ ਪਿਆਰੀਆਂ ਪਿਆਰੀਆਂ ਗੱਲਾਂ ਮਨ ਮੋਹ ਲੈਂਦੀਆਂ ਸਨ। ਮੈਂ ਅਕਸਰ ਉਸ ਨੂੰ ਕੁੱਛੜ ਚੁੱਕ ਕੇ ਘੁਮਾਉਂਦਾ ਰਹਿੰਦਾ ਸਾਂ। ਸਮਾਂ ਆਪਣੇ ਤੋਰ ਤੁਰਿਆ ਜਾ ਰਿਹਾ ਸੀ। ਉਹ ਹੁਣ ਵੱਡੇ ਸਕੂਲ ਵਿੱਚ ਪੜ੍ਹਨ ਲੱਗੀ ਸੀਗੀ। ਹੁਣ ਜਦੋਂ ਵੀ ਉਹ ਪੰਜਾਬ ਆਉਂਦੀ ਤਾਂ ਉਸ ਨਾਲ ਗੱਲਾਂ ਕਰਦਿਆਂ ਮੈਨੂੰ ਆਪਣੇ ਆਪ 'ਚ ਕਈ ਵਾਰੀ ਹੀਣ ਭਾਵਨਾ ਮਹਿਸੂਸ ਹੁੰਦੀ ਸੀ। ਮੈਂ ਪਿੰਡ ਦਾ ਜੰਮਪਲ ਅਤੇ ਉਹ ਮਹਾਨਗਰ ਦੀ ਰਹਿਣ ਵਾਲੀ ਤੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਵਾਲੀ। ਉਸ ਦਾ ਅੰਗਰੇਜ਼ੀ ਬੋਲਣ ਦਾ ਲਹਿਜਾ ਸੁਣ ਕੇ ਅਕਸਰ ਮਨ ਵਿੱਚ ਆਉਂਦਾ ਸੀ ਕਿ ਅਸੀਂ ਤਾਂ ਐਵੇਂ ਹੀ ਪੜ੍ਹਾਈ ਕੀਤੀ ਹੈ। ਸਾਡਾ ਬੋਲਣ ਦਾ ਠੇਠ ਪੰਜਾਬੀ ਲਹਿਜਾ ਸੁਣ ਕੇ ਸਾਡੇ ਅੰਗਰੇਜ਼ੀ ਵਾਲੇ ਮਾਸਟਰ ਜੀ ਅਕਸਰ ਟੋਕ ਦਿੰਦੇ ਸਨ, "ਉਹ ਇੰਨਾ ਘੋਟ-ਘੋਟ ਕੇ ਕਿਉਂ ਬੋਲਦੇ ਹੋ? ਜੇ ਕਿਤੇ ਅੰਗਰੇਜ਼ ਤੁਹਾਡੀ ਅੰਗਰੇਜ਼ੀ ਸੁਣ ਲੈਂਦੇ ਤਾਂ ਹਿੰਦੁਸਤਾਨ ਵੈਸੇ ਹੀ ਆਜ਼ਾਦ ਹੋ ਜਾਣਾ ਸੀਗਾ। ਫਰੀਡਮ ਸਟਰਗਲ ਦੀ ਲੋੜ ਨਹੀਂ ਸੀ ਪੈਣੀਗੀ।" ਤੇ ਸੁਨੀਤਾ ਦਾ ਅੰਗਰੇਜ਼ੀ ਦਾ ਉਚਾਰਨ ਸੁਣ ਕੇ ਕਈ ਵਾਰ ਮਨ ਵਿੱਚ ਇਹ ਜ਼ਰੂਰ ਆ ਜਾਂਦਾ ਸੀ ਕਿ ਸਾਡੇ ਮਾਸਟਰ ਜੀ ਠੀਕ ਆਖਿਆ ਕਰਦੇ ਸਨ, ਅੰਗਰੇਜ਼ੀ ਤਾਂ ਉਵੇਂ ਹੀ ਬੋਲਣੀ ਚਾਹੀਦੀ ਹੈ ਜਿਵੇਂ ਸੁਨੀਤਾ ਬੋਲਦੀ ਹੈ। ਜਿੰਨੀ ਵਾਰ ਵੀ ਉਹ ਪੰਜਾਬ ਫੇਰੀ 'ਤੇ ਆਉਂਦੇ, ਹਰ ਵਾਰ ਉਸ ਤੋਂ ਕੋਈ ਨਵੀਂ ਜਾਣਕਾਰੀ ਮਿਲਦੀ ਸੀਗੀ। ਕਈ ਵਾਰ ਉਹ ਮੇਰੇ ਨਾਲ ਮਰਾਠੀ ਵਿੱਚ ਵੀ ਗੱਲ ਕਰਨ ਲੱਗ ਜਾਂਦੀ ਸੀਗੀ, ਪਰ ਮੇਰੇ ਪੱਲੇ ਕੀ ਪੈਣਾ ਸੀਗਾ? ਮੈਨੂੰ ਕਿਹੜਾ ਮਰਾਠੀ ਆਉਂਦੀ ਸੀਗੀ। ਉਹ ਮੈਨੂੰ ਅਕਸਰ ਹੱਸ ਕੇ ਕਿਹਾ ਕਰਦੀ ਸੀ, "ਭਈਆ, ਬੰਦੇ ਨੂੰ ਹਮੇਸ਼ਾ ਵੱਧ ਤੋਂ ਵੱਧ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ ਨੇ, ਹਮੇਸ਼ਾ ਗਿਆਨ ਵਿੱਚ ਵਾਧਾ ਕਰਨਾ ਚਾਹੀਦਾ ਹੈ।" ਉਹ ਮੈਨੂੰ ਮਰਾਠੀ ਸਿੱਖੋ ਨਾਂ ਦੀ ਪੁਸਤਕ ਵੀ ਭੇਜੀ ਸੀਗੀ, ਤਾਂ ਜੋ ਜਦੋਂ ਵੀ ਮੈਂ ਮੁੰਬਈ ਜਾਵਾਂ ਤਾਂ ਮੈਨੂੰ ਮਰਾਠੀ ਸਮਝਣ ਵਿੱਚ ਦਿੱਕਤ ਨਾ ਆਵੇ। ਉਸ ਨੇ ਕਾਲਜ ਦੀ ਪੜ੍ਹਾਈ ਪੂਰੀ ਕਰ ਲਈ ਸੀ। ਯੂਨੀਵਰਸਿਟੀ ਵਿੱਚ ਪੜ੍ਹਾਉਣ ਕਰਕੇ ਮੇਰੇ ਮੁੰਬਈ ਦੇ ਟੂਰ ਲੱਗ ਜਾਂਦੇ ਸਨ। ਭਾਵੇਂ ਕਾਨਫਰੰਸ ਵਾਲਿਆਂ ਨੇ ਰਹਿਣ ਦਾ ਪ੍ਰਬੰਧ ਕੀਤਾ ਹੁੰਦਾ ਸੀ, ਪਰ ਫਿਰ ਵੀ ਮੈਂ ਉੱਥੇ ਹੀ ਨਾ ਰਹਿੰਦਾ ਤੇ ਮਾਮੇ ਦੇ ਘਰੇ ਹੀ ਠਹਿਰਦਾ ਸੀਗਾ। ਤੇ ਫਿਰ ਜ਼ਿੰਦਗੀ ਨੇ ਪਲਟਾ ਖਾਧਾ। ਮਾਮਾ ਜੀ ਅਮਰੀਕਾ ਚਲੇ ਗਏ। ਸੁਨੀਤਾ ਵੀ ਵਿਆਹ ਮਗਰੋਂ ਅਮਰੀਕਾ ਹੀ ਸੈੱਟ ਹੋ ਗਈ। ਉਸ ਮਗਰੋਂ ਨਾ ਕਦੇ ਉਸ ਦੀ ਕੋਈ ਖਬਰਸਾਰ ਆਈ ਤੇ ਨਾ ਹੀ ਕਦੇ ਉਹ ਮਿਲਣ ਆਈ। ਇਹ ਵੀ ਨਹੀਂ ਪਤਾ ਕਿ ਉਹ ਕਿੰਨੀ ਵਾਰੀ ਹਿੰਦੁਸਤਾਨ ਆਈ ਸੀਗੀ, ਆਈ ਵੀ ਸੀ ਜਾਂ ਨਹੀਂ। ਮਾਮਾ ਜੀ ਵੀ ਪਰਲੋਕ ਸਿਧਾਰ ਗਏ ਸਨ। ਵਕਤ ਗੁਜ਼ਰਦਾ ਗਿਆ, ਪਰ ਕਦੇ-ਕਦੇ ਮੈਨੂੰ ਉਸ ਦੀ ਯਾਦ ਜ਼ਰੂਰ ਆਉਂਦੀ ਸੀਗੀ। ਫਿਰ ਮੇਰੀ ਜ਼ਿੰਦਗੀ ਵਿੱਚ ਜਿਵੇਂ ਤੂਫਾਨ ਆ ਗਿਆ। ਮੇਰੀ ਪਤਨੀ ਨੂੰ ਕੈਂਸਰ ਹੋ ਗਿਆ ਸੀ। ਸਾਡੀ ਤਾਂ ਮੱਤ ਹੀ ਮਾਰੀ ਗਈ ਸੀ। ਮੈਂ ਜਿਵੇਂ ਤਿਵੇਂ ਘਰ ਦੀ ਗੱਡੀ ਰੋੜ੍ਹੀ ਜਾ ਰਿਹਾ ਸੀ। ਘਰ ਸਾਂਭਣਾ ਮੈਨੂੰ ਬੜਾ ਔਖਾ ਲੱਗ ਰਿਹਾ ਸੀ। ਆਖਰਕਾਰ ਵੱਡੇ ਬੇਟੇ ਦੀ ਸ਼ਾਦੀ ਕਰ ਦਿੱਤੀ। ਬਹੂ ਬਹੁਤ ਨੇਕ ਆਈ ਸੀ। ਉਸਨੇ ਛੇਤੀ ਹੀ ਘਰ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ।
ਉਹਨੀਂ ਦਿਨੀਂ ਅਚਾਨਕ ਇੱਕ ਦਿਨ ਰਾਤ ਵੇਲੇ ਟੈਲੀਫੋਨ ਦੀ ਘੰਟੀ ਵੱਜੀ ਜਾ ਰਹੀ ਸੀ। ਮੈਂ ਪਤਨੀ ਦੀ ਕੀਮੋਥੈਰੇਪੀ ਕਰਵਾ ਕੇ ਆਇਆ ਸੀਗਾ। ਸਾਰਾ ਦਿਨ ਹਸਪਤਾਲ ਵਿੱਚ ਮੱਤ ਮਾਰੀ ਗਈ ਸੀ। ਉੱਠਣ ਦੀ ਹਿੰਮਤ ਨਹੀਂ ਹੋ ਰਹੀ ਸੀ, ਪਰ ਵਾਰ-ਵਾਰ ਫੋਨ ਦੀ ਘੰਟੀ ਵੱਜਣ ਕਰਕੇ ਉੱਠਣਾ ਹੀ ਪਿਆ। ਫੋਨ ਚੱਕਿਆ ਤਾਂ ਉੱਧਰੋਂ ਸੁਨੀਤਾ ਦੀ ਆਵਾਜ਼ ਆਈ, "ਹਾਏ, ਕੀ ਹਾਲ ਆ? ਫੋਨ ਨਹੀਂ ਚੱਕ ਰਿਹਾ? ਮੈਨੂੰ ਤਾਂ ਬੜੀ ਮੁਸ਼ਕਲ ਨਾਲ ਤੁਹਾਡਾ ਫੋਨ ਨੰਬਰ ਮਿਲਿਆ ਏ। ਮੇਰਾ ਗੱਲ ਕਰਨ ਨੂੰ ਬਹੁਤ ਚਿੱਤ ਕਰਦਾ ਸੀਗਾ।" ਫੋਨ ਸੁਣ ਕੇ ਮੈਨੂੰ ਜਿਵੇਂ ਯਕੀਨ ਨਹੀਂ ਆਇਆ। ਜ਼ਿਆਦਾ ਨਹੀਂ ਤਾਂ ਉਹ ਘੱਟੋ ਘੱਟ 11-12 ਸਾਲ ਬਾਅਦ ਫੋਨ ਕਰ ਰਹੀ ਸੀਗੀ। ਗੱਲਾਂ-ਗੱਲਾਂ ਵਿੱਚ ਉਸ ਦੱਸਿਆ ਕਿ ਉਹ 3-4 ਦਿਨਾਂ ਤੱਕ ਇੰਡੀਆ ਆ ਰਹੀ ਹੈ। ਉਸ ਦਾ ਮੈਨੂੰ ਮਿਲਣ ਲਈ ਬਹੁਤ ਮਨ ਕਰਦਾ ਹੈ, ਇਸ ਲਈ ਉਹ ਸਿੱਧੀ ਮੇਰੇ ਕੋਲ ਹੀ ਆਵੇਗੀ। ਮੈਂ ਭਲਾ ਨਾਂਹ ਥੋੜ੍ਹੋ ਕਰਨੀ ਸੀ। ਇੱਕ ਦੋ ਵਾਰੀ ਮਨ ਵਿੱਚ ਆਇਆ ਸੀਗਾ ਕਿ ਉਸ ਨੂੰ ਪਤਨੀ ਦੀ ਬਿਮਾਰੀ ਬਾਰੇ ਦੱਸ ਦੇਵਾਂ, ਪਰ ਮੇਰਾ ਆਪਣਾ ਚਿੱਤ ਵੀ ਉਸ ਨੂੰ ਮਿਲਣ ਨੂੰ ਕਰਦਾ ਸੀਗਾ। ਸੋਚਿਆ ਚਲੋ ਜਿਵੇਂ ਤਿਵੇਂ ਸਾਰ ਲਵਾਂਗੇ। ਉਹ ਆਪਣੀ ਬੇਟੀ ਦੇ ਨਾਲ ਆਈ ਸੀਗੀ। ਮੈਂ ਤਾਂ ਪਤਨੀ ਨੂੰ ਹਸਪਤਾਲ ਲਿਜਾਣਾ ਹੁੰਦਾ ਸੀ, ਪਰ ਮੇਰੀ ਨੂੰਹ ਨੇ ਉਸ ਦੀ ਲੋੜੋਂ ਵੱਧ ਸੇਵਾ ਕੀਤੀ ਸੀ। ਉਹ 15 ਦਿਨ ਰਹੀ। 15 ਦਿਨਾਂ ਵਿੱਚ ਹਰ ਰੋਜ਼ ਹੀ ਉਸ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ ਸੀ, ਕਦੇ ਚੰਡੀਗੜ੍ਹ, ਕਦੇ ਜਲੰਧਰ, ਕਦੇ ਪਟਿਆਲੇ। ਮੇਰਾ ਬੇਟਾ ਉਸ ਨੂੰ ਕਾਰ ਵਿੱਚ ਲੈ ਕੇ ਘੁੰਮਦਾ ਰਹਿੰਦਾ ਸੀਗਾ। ਹੋਰ ਅਸੀਂ ਕਰ ਵੀ ਕੀ ਸਕਦੇ ਸੀ? ਮਾਵਾਂ ਧੀਆਂ ਨੂੰ ਇਕੱਲੀਆਂ ਟੈਕਸੀ 'ਚ ਵੀ ਨਹੀਂ ਸੀ ਭੇਜ ਸਕਦੇਗੇ। ਜਿੰਨੇ ਦਿਨ ਵੀ ਉਹ ਸਾਡੇ ਕੋਲ ਰਹੀ ਸੀਗੀ, ਮੇਰੀ ਨੂੰਹ ਨੇ ਉਸ ਦੀ ਰੱਜ ਕੇ ਸੇਵਾ ਕੀਤੀ। ਭਾਵੇਂ ਸਾਡਾ ਮਨ ਬੁਝਿਆ ਪਿਆ ਸੀਗਾ, ਪਰ ਫਿਰ ਵੀ ਮੇਰੀ ਨੂੰਹ ਨੇ ਉਸ ਨੂੰ ਭਾਂਤ-ਭਾਂਤ ਦੇ ਪਕਵਾਨ ਖਵਾਏ ਤੇ ਪੂਰੀ ਦੇਖਭਾਲ ਕੀਤੀ ਸੀਗੀ। ਜਾਣ ਤੋਂ ਪਹਿਲਾਂ ਉਸ ਲਈ ਵਧੀਆ ਤੋਂ ਵਧੀਆ ਤੋਹਫੇ ਵੀ ਲੈ ਕੇ ਆਈ ਸੀਗੀ। ਸੁਨੀਤਾ ਮੈਨੂੰ ਅਕਸਰ ਕਹਿੰਦੀ ਰਹਿੰਦੀ ਸੀ, ਮੈਂ ਅਮਰੀਕਾ ਵਾਪਸ ਪਹੁੰਚਦਿਆਂ ਸਾਰ ਹੀ ਤੁਹਾਡੇ ਅਤੇ ਭਾਬੀ ਲਈ ਰਿਟਰਨ ਟਿਕਟ ਭੇਜ ਦੇਣੀ ਹੈ। ਉੱਥੇ ਜਾ ਕੇ ਇਹਨਾਂ ਦਾ ਇਲਾਜ ਕਰਾਵਾਂਗੇ। ਅਮਰੀਕਾ ਦੀਆਂ ਮੈਡੀਕਲ ਸਹੂਲਤਾਂ ਬਹੁਤ ਵਧੀਆ ਨੇ। ਉਸ ਦੇ ਇੰਜ ਆਖਣ 'ਤੇ ਮੈਨੂੰ ਦਿਲੋਂ ਖੁਸ਼ੀ ਹੋਈ ਸੀ ਕਿ ਕੋਈ ਤਾਂ ਮੇਰੇ ਨਾਲ ਹਮਦਰਦੀ ਰੱਖਦਾ ਹੈ, ਤੇ ਫਿਰ ਉਹ ਅਮਰੀਕਾ ਮੁੜ ਗਈ ਸੀ। ਰਿਟਰਨ ਟਿਕਟ ਤਾਂ ਕੀ ਆਉਣੀ ਸੀ, ਉਸ ਦਾ ਕਦੇ ਫੋਨ ਵੀ ਨਹੀਂ ਸੀ ਆਇਆ। ਮੇਰੀ ਪਤਨੀ ਵੀ ਇਸ ਫਾਨੀ ਸੰਸਾਰ ਨੂੰ ਛੱਡ ਗਈ ਸੀ। ਮੈਂ ਸੁਨੀਤਾ ਨੂੰ ਖਬਰ ਭੇਜੀ ਸੀ, ਪਰ ਉਸ ਦਾ ਕੋਈ ਜਵਾਬ ਨਹੀਂ ਸੀ ਆਇਆ। ਪੂਰੇ 15 ਵਰ੍ਹਿਆਂ ਮਗਰੋਂ ਅਚਾਨਕ ਇੱਕ ਦਿਨ ਉਸ ਦਾ ਫੋਨ ਆਇਆ, ਮੈਂ ਇੰਡੀਆ ਆ ਰਹੀ ਹਾਂ, ਮੁੰਬਈ ਵਾਲੀ ਪ੍ਰਾਪਰਟੀ ਵੀ ਵੇਚਣੀ ਆ, ਤੁਹਾਨੂੰ ਮਿਲਣ ਦੀ ਜ਼ਰੂਰਤ ਪਵੇਗੀ ਤਾਂ ਆਵਾਂਗੀ। ਮੇਰੀ ਈਮੇਲ 'ਤੇ ਵੀ ਉਸ ਦੇ ਕਈ ਸੁਨੇਹੇ ਆਏ ਹੋਏ ਸਨ। ਉਸ ਨੇ ਕਿਹੜੇ-ਕਿਹੜੇ ਕੰਮ ਕਰਨੇ ਸਨ, ਕਿੱਥੇ-ਕਿੱਥੇ ਜਾਣਾ ਸੀ, ਇਸ ਦਾ ਪੂਰਾ ਵੇਰਵਾ ਸੀ ਤੇ ਮੈਨੂੰ ਨਾਲ ਚੱਲਣ ਦੀ ਤਕੀਦ ਕੀਤੀ ਸੀ। ਪਹਿਲਾਂ ਤਾਂ ਮਨ ਵਿੱਚ ਆਇਆ ਸੀ ਕਿ ਉਸ ਨੂੰ ਸਾਫ਼ ਲਫ਼ਜ਼ਾਂ ਵਿੱਚ ਮਨ੍ਹਾ ਕਰ ਦਿਆਂ ਕਿ ਹੁਣ ਇੱਥੇ ਕੀ ਕਰਨ ਆਉਣਾ ਏ, ਤੇ ਜਾਂ ਕੋਈ ਬਹਾਨਾ ਲਗਾ ਦਿਆਂ ਕਿ ਅਸੀਂ ਤਾਂ ਬਾਹਰ ਜਾ ਰਹੇ ਹਾਂ, ਜਾਂ ਫਿਰ ਮੈਂ ਸਿਰਫ਼ ਇੰਨਾ ਹੀ ਆਖਿਆ ਸੀ ਕਿ ਵੇਖ ਲਵੀਂ ਜਿਵੇਂ ਵੀ ਤੈਨੂੰ ਠੀਕ ਲੱਗਦਾ ਏ। ਉਸ ਦੇ ਫੋਨ ਵੀ ਆਈ ਗਏ ਤੇ ਈਮੇਲ ਮੈਸੇਜ ਵੀ ਕਿ ਮੈਂ ਇਹਨਾਂ ਤਰੀਕਾਂ ਦੇ ਨੇੜੇ ਪੰਜਾਬ ਆਵਾਂਗੀ, ਪਰ ਫਿਰ ਉਸ ਦੇ ਫੋਨ ਅਤੇ ਮੈਸੇਜ ਆਉਣੇ ਅਚਾਨਕ ਬੰਦ ਹੋ ਗਏ। ਕੁਝ ਦਿਨ ਇੰਤਜ਼ਾਰ ਕਰਨ ਮਗਰੋਂ ਮੈਂ ਉਸ ਨੂੰ ਫੋਨ ਕੀਤਾ ਤਾਂ ਉਸ ਦੱਸਿਆ, ਪੰਜਾਬ ਵਿੱਚ ਬਹੁਤ ਠੰਡ ਪੈ ਰਹੀ ਹੈ, ਇਸ ਲਈ ਪੰਜਾਬ ਨਹੀਂ ਆਉਣਾ ਤੇ ਮੁੰਬਈ ਤੋਂ ਹੀ ਅਮਰੀਕਾ ਮੁੜ ਜਾਣਾ ਹੈ। ਹੁਣ ਉਸ ਨੂੰ ਅਮਰੀਕਾ ਵਾਪਸ ਗਿਆਂ ਵੀ ਇੱਕ ਸਾਲ ਹੋ ਚੁੱਕਿਆ। ਇਸ ਦੌਰਾਨ ਨਾ ਤਾਂ ਕਦੇ ਉਸ ਦਾ ਫੋਨ ਆਇਆ ਤੇ ਨਾ ਹੀ ਕੋਈ ਈਮੇਲ। ਮੈਂ ਅਕਸਰ ਸੋਚਦਾ ਹਾਂ ਕਿ ਇਹ ਕਿਸ ਤਰ੍ਹਾਂ ਦੇ ਖੂਨ ਦੇ ਰਿਸ਼ਤੇ ਸਨ।